ਹਾਂਜੀ ਹਾਂਜੀ ਰੰਧਾਵਾ ਸਾਹਿਬ, ਬੇਦੀ ਸਾਹਿਬ, ਬੇਦੀ ਸਾਹਿਬ ਆਪਣਾ ਮਾਨ ਸਨਮਾਨ ਹਾਸਲ ਕਰ ਲੈਣਗੇ। ਸੰਗਤ ਤੋਂ ਮਾਫੀ ਚਾਹੁੰਦੇ ਆ, ਜਿੰਨਾ ਟਾਈਮ ਜਿਹੜਾ ਇਹ ਚੱਲ ਰਿਹਾ ਜੀ ਮੈਚ ਸ਼ੁਰੂ ਨਹੀਂ ਹੁੰਦਾ, ਓਨਾ ਟਾਈਮ ਹੀ ਆ ਮਾਈਕ ਜਿਹੜਾ ਮੇਰੇ ਕੋਲ ਆ ਉਹ ਚੱਲੇਗਾ ਸਨਮਾਨ ਵਾਲਾ, ਬਾਅਦ ਵਿੱਚ ਕਮੈਂਟਰੀ ਤੇ ਕਬੱਡੀ ਚੱਲੂਗੀ। ਹਾਂਜੀ ਜੱਗੇ ਬਾਈ।
ਇਹ ਲਾਈਵ ਵਾਲੇ ਕੈਮਰੇ ਦੇ ਮੂਹਰੇ ਜਿੰਨੇ ਵੀ ਵੀਰ ਆ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਭਾਵੇਂ ਉਹ ਗਰਾਊਂਡ ਤੋਂ ਬਾਹਰ ਖੜੇ ਆ, ਲਾਈਵ ਵਾਲੇ ਕੈਮਰੇ ਦੇ ਮੂਹਰੇ ਉਹ ਥੋੜਾ ਥੋੜਾ ਬਾਹਰ ਸਾਈਡ ਤੇ ਹੋ ਜਾਓ ਵੀਰ ਜੀ। ਲਾਈਵ ਵਾਲੇ ਕੈਮਰੇ ਦੇ ਮੂਹਰੇ ਜਿੰਨੇ ਵੀ ਵੀਰ ਖੜੇ ਆ।
ਹਾਂਜੀ, ਜਿੰਨੇ ਵੀ ਵੀਰ ਇਧਰਲੀ ਸਾਈਡ ਆ ਬਾਈ, ਆਪਾਂ ਪਰਲੀ ਸਾਈਡ ਨੂੰ ਥੋੜਾ ਥੋੜਾ ਹੋ ਜਾਈਏ। ਲਲਤੋਂ ਤੋਂ ਸਾਡੇ ਬੜੇ ਸਤਿਕਾਰਯੋਗ ਵੀਰ ਪੁੱਜੇ ਹੋਏ ਆ, ਬੰਟੀ ਬੇਦੀ ਜੀ ਕੋਚ ਸਾਹਿਬ ਪੁੱਜੇ ਆ। ਅਨੇਕਾਂ ਮੁੰਡੇ ਇਸ ਇਲਾਕੇ ਨੂੰ ਵੱਡੇ ਜਿਹੜੇ ਪੈਦਾ ਕਰਕੇ ਦਿੱਤੇ ਆ ਸਾਡੇ ਕੋਚ ਸਾਹਿਬ ਬੰਟੀ ਬੇਦੀ ਜੀ, ਬੀਵੀ ਜਿੰਮ ਵਾਲੇ ਲਲਤੋਂ ਵਾਲੇ ਪੁੱਜੇ ਹੋਏ ਆ। ਬਲਕਾਰ ਸਿੰਘ ਜੀ ਐਸਆਈ ਸੀਆਈਏ, ਸਨੀ ਬਾਈ ਲਲਤੋਂ ਬੜੇ ਸਤਿਕਾਰਯੋਗ ਵੀਰੇ ਸਾਡੇ ਪਿੰਡ ਤੋਂ ਪੁੱਜੇ ਆ। ਜਿੰਨੇ ਵੀ ਲਲਤੋਂ ਪਿੰਡ ਤੋਂ ਵੱਡੇ ਵੀਰ ਪੁੱਜੇ ਆ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ। ਔਰ ਮੈਂ ਬੇਨਤੀ ਕਰਦਾ ਵੀ ਜਲਦੀ ਮੈਚ ਸ਼ੁਰੂ ਕਰ ਦਈਏ। ਬੇਦੀ ਸਾਹਿਬ ਜੀ ਦਾ ਸਨਮਾਨ ਹੋ ਰਿਹਾ ਹੈ।
ਜਲਦੀ ਮੈਚ ਆਪਾਂ ਸ਼ੁਰੂ ਕਰਾਂਗੇ।
ਹਾਂਜੀ, ਇੱਕੋ ਮਿੰਟ ਓਮ ਬਾਈ, ਮਾਈਕ ਤੁਹਾਡੇ ਕੋਲ ਹੀ ਹੋਊਗਾ ਜੀ ਜਦੋਂ ਮੈਚ ਚੱਲ ਪਿਆ। ਬਾਈ ਜੱਗਾ ਬਰਾੜ ਜੀ, ਬਾਈ ਟੀਟੂ ਜੀ, ਬਾਈ ਨਿੰਮਾ ਜੀ, ਬਾਈ ਲੱਕੀ ਜੀ, ਬੈਂਕ ਮੈਨੇਜਰ ਸਾਈ ਜੀ ਔਰ ਮਨਦੀਪ ਸਿੰਘ ਜੀ ਗਿੱਲ ਘੱਲ ਖੁਰਦ। ਜੱਗੇ ਬਰਾੜ ਦੇ ਸਾਥੀ ਯਾਰ ਮਿੱਤਰ ਪੁੱਜੇ ਹੋਏ ਹੈ ਔਰ ਜੱਗੇ ਬਰਾੜ ਦਾ ਪਿਆਰ ਰਵੀ ਦੇ ਨਾਲ ਹੈ, ਰਵੀ ਹੁਣਾਂ ਦਾ ਪਿਆਰ ਜਾਂਟੇ ਹੁਣਾਂ ਦੇ ਨਾਲ, ਰਾਜੇ ਹੁਣਾਂ ਨਾਲ, ਗੁਰਜੰਟ ਹੁਣਾਂ ਨਾਲ, ਡਾਕਟਰ ਕਮਲ ਹੁਣਾਂ ਨਾਲ, ਜੀਤ ਹੁਣਾਂ ਨਾਲ। ਇਹ ਪਿਆਰ ਹੈ ਸਾਡੇ ਵੀਰਾਂ ਦਾ ਜਿਹੜੇ ਔਖੇ ਚੰਗੇ ਮਾੜੇ ਸਮੇਂ ਵਿੱਚ ਨਾਲ ਖੜਦੇ ਆ।
ਲੈ ਵੀ
ਇਹ ਯਾਰਾਂ ਦਾ ਧੰਨਵਾਦ।
ਮੋਨੂ ਬਾਈ,
ਹਾਂਜੀ ਬਾਈ।
ਮੋਨੂ ਬਾਈ, ਆ ਜਿਹੜੇ ਵੀਰ ਖੜੇ ਨੇ, ਇੱਕ ਵਾਰੀ ਹੱਥ ਬੰਨ੍ਹ ਕੇ ਤੂੰ ਕਹਦੇ ਯਾਰ ਵੀ ਲਾਈਵ ਵਾਲੇ ਕੈਮਰੇ ਦੇ ਮੂਹਰੇ ਜਿੰਨੇ ਵੀ ਭਰਾ ਹੈ
ਉਹ ਪਰੇ ਹੋ ਜਾਣਾ।
ਰਵੀ ਬਾਈ ਕਹੋ ਵੀਰਾਂ ਨੂੰ, ਆ ਖੜੇ ਜਿਹੜੇ ਲਾਈਵ ਵਾਲੇ ਕੈਮਰੇ ਮੂਹਰੇ ਆ ਨਾ, ਇਹ ਕੁਰਸੀਆਂ ਤੇ ਆ ਜਾਓ ਵੀਰ ਜੀ।
ਇਹਨਾਂ ਨੂੰ ਉਧਰ ਰਵੀ ਆਲਮਗੀਰੀਆ, ਮੰਗੀ ਖਾਨਪੁਰੀਆ ਵੱਡਾ ਭਰਾ ਬੈਠਾ ਹੈ।
ਲਾਈਵ ਦੇ ਵਿੱਚ
ਰਾਣਾ ਬਲੇ ਚੋਰੀ ਦੀ ਯਾਰੀ ਕਹਿੰਦੇ ਫਰਿਆਦ ਤੇ ਇੰਦਰਜੀਤ ਨਾਲ ਹੈ। ਲੈ ਵੀ ਰਾਣਿਆ, ਕਹਿੰਦੇ ਚੰਗੇ ਕੰਮ ਚੰਗਿਆਂ ਵਿਚਾਰਿਆਂ ਦੀ ਗੱਲਾਂ, ਮਾੜੇ ਕੰਮ ਹੋਣ ਯਾਰ ਮਾਰਾਂ ਦੀਆਂ ਗੱਲਾਂ। ਆਹ ਕਬੱਡੀ 'ਚ ਨਾ ਹੋਣ ਹਥਿਆਰਾਂ ਦੀਆਂ ਗੱਲਾਂ, ਬਸ ਜ਼ੋਰ ਵਾਲੇ ਚੋਟੀ ਤੇ ਸਟਾਰਾਂ ਦੀਆਂ ਗੱਲਾਂ। ਕਦੇ ਮੋਟਰਸਾਈਕਲ ਤੇ ਕਦੇ ਕਾਰਾਂ ਦੀਆਂ ਗੱਲਾਂ। ਉਹ ਮਾਖੇ ਹੋਵੇ ਸਦਾ ਏਕ ਤੇ ਅਨੇਕ ਵਿੱਚ, ਸੁੱਖ ਨਾਲ ਫਰਿਆਦ ਜਿਹੇ ਸਟਾਰਾਂ ਦੀਆਂ ਗੱਲਾਂ, ਇੰਦਰਜੀਤ ਜਿਹੇ ਸਟਾਰਾਂ ਦੀਆਂ ਗੱਲਾਂ, ਰਾਣੇ ਜਿਹੇ ਯਾਰਾਂ ਦੀਆਂ ਗੱਲਾਂ।
ਹਾਂਜੀ
ਲਾ ਮੈਚ ਸ਼ੁਰੂ ਹੋਣ ਲੱਗਾ। ਰਸ਼ੀਦ ਦੀ ਟੀਮ ਵੱਲੋਂ ਪਹਿਲੀ ਕਬੱਡੀ ਪਾਲਾ ਘਲੋਟੀ ਪਿੰਡ ਵਾਲਾ ਇਸ ਸਮੇਂ ਖੇਡ ਦੇ ਮੈਦਾਨ।
ਇੱਕ
ਹਾਂਜੀ,
ਅਮਰੀਕ ਬਾਈ ਬਸ ਇੱਕੋ ਮਿੰਟ ਲੈਣਾ ਜੀ। ਮੈਂ ਬੇਨਤੀ ਕਰਦਾ, ਰਵੀ ਵੀਰ ਵੱਲੋਂ ਬੇਨਤੀ ਹੈ, ਜਿਹੜੇ ਆ ਲਾਈਨ ਤੇ ਵੀਰ ਖੜੇ ਆ, ਬਾਰ-ਬਾਰ ਆਖਿਆ ਜਾ ਰਿਹਾ ਬਾਈ ਥੋੜਾ ਥੋੜਾ ਪਿੱਛੇ ਨੂੰ ਹੋ ਜਾਈਏ। ਬਾਅਦ ਵਿੱਚ ਰਵੀ ਬਾਈ ਕਹਿੰਦਾ ਵੀ ਬਾਉਂਸਰ ਵੀਰ ਆ ਕੇ ਕਹਿਣਗੇ ਤੁਸੀਂ ਗੁੱਸਾ ਕਰੋਗੇ। ਪਲੀਜ਼ ਬੇਨਤੀ ਆ, ਗਰਾਊਂਡ ਕਲੀਅਰ ਕਰ ਦਈਏ। ਮੈਚ ਬਹੁਤ ਤਕੜਾ, ਹੁਣ ਕੱਲੀ ਕਮੈਂਟਰੀ ਹੋਊ, ਕੋਈ ਵੀ ਵੀਰ ਆਪਣਾ ਨਾਮ ਅਨਾਉਂਸ ਕਰਾਉਣ ਲਈ ਆਖੇ ਨਾ। ਇਹ ਰਵੀ ਵੱਲੋਂ ਬੇਨਤੀ ਹੈ, ਰਵੀ ਗਰੇਵਾਲ ਦਾ ਕਬੱਡੀ ਕੱਪ ਓਮ।
ਲਓ ਸਾਹਮਣੇ ਸਾਜੀ ਸ਼ਹਿਜ਼ਾਦ ਅਲੀ ਜਲੰਧਰ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ, ਜਿਹੜੀ ਸੜਕ ਜਲੰਧਰ ਤੋਂ ਜੰਮੂ ਨੂੰ ਜੋੜਦੀ ਹੈ।
ਏ ਉਹ ਸਾਰਾ ਮੇਲਾ ਤੂੰ ਲੁੱਟਿਆ, ਤੈਨੂੰ ਵੀ ਕਿਸੇ ਨੇ ਲੁੱਟ ਲੈਣਾ। ਇਹ ਇੰਗਲੈਂਡ ਵੀ ਖੇਡਿਆ, ਇਹ ਮੁੰਡਾ ਕਹਿੰਦੇ ਸ਼ਫੀ ਹੈ, Rachhin ਵਾਲਾ ਮੁੰਡਾ ਇਸ ਵੇਲੇ ਲਾ ਤਕੜਾ ਜੱਫਾ ਅੰਕ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰ ਗਿਆ। ਉਹ ਦਰਸ਼ਕੋ, ਆਉਂਦਾ ਨਜ਼ਾਰਾ,
ਆਓ ਦੁਨੀਆ ਖੁਸ਼ ਹੈ। ਉਧਰ ਸ਼ੈਮ ਗਿੱਲ, ਹਾਨੀ ਰਿਕਾਰਡਸ ਵਾਲੇ ਪ੍ਰੀਤ ਗਿੱਲ, ਪ੍ਰਦੀਪ ਸਰਾਭਾ, ਬਿੱਟੂ ਸਿਆਣ, ਅਰਿਆਨ, ਅਮਨ ਜੰਡੂ ਤੇ ਹੈਰੀ ਸੰਭੀ, ਇਹਨਾਂ ਭਰਾਵਾਂ ਵੱਲੋਂ ਅੱਜ ਦੇ ਕਬੱਡੀ ਕੱਪ ਦਾ ਪਹਿਲਾ ਪ੍ਰਾਈਜ਼ ਇੱਕ ਲੱਖ ਦਿੱਤਾ ਜਾਣਾ ਹੈ, ਇੱਕ ਲੱਖ ਦਿੱਤਾ ਜਾਣਾ ਹੈ। ਆਓ ਕਬੱਡੀ ਪਾਉਣ ਲਈ ਕੜਿਆਣੇ ਵਾਲਿਆ ਰਕੇਸ਼ ਆ ਗਿਆ।
ਇਹ ਪੱਬਾਂ ਦਾ ਸ਼ੋਲਾ, ਜਿਵੇਂ ਮੂਣਕ ਦਾ ਗੁਲਜ਼ਾਰੀ, ਜਿਵੇਂ ਸਿੱਧਵਾਂ ਦਾ ਜੱਸਾ, ਜਿਵੇਂ ਮੰਡੀਆਂ ਦਾ ਗੁਰਮੀਤ, ਜਿਵੇਂ ਕਹਿੰਦੇ ਢਾਲੀਵਾਲ ਬੀਰ ਦਾ ਬਾਨਾ, ਜਿਵੇਂ ਕਹਿੰਦੇ ਕਾਲੇ ਸੰਘਿਆਂ ਦਾ ਤਾਜਾ, ਪੱਬਾਂ ਦੇ ਸ਼ੋਲੇ, ਕਹਿੰਦੇ ਮਾਨੂਕੇ ਦਾ ਜੀਵਨ ਆ ਵੀ ਕਹਿੰਦੇ ਪੱਬਾਂ ਦਾ ਸ਼ੋਲਾ ਹੈ। ਪਰ ਆ ਢੋਡਿਆਂ ਵਾਲਾ ਬਿੱਲਾ ਇਸ ਵੇਲੇ ਕਹਿੰਦੇ ਮੁੰਡਾ ਪੱਕੇ ਤੌਰ ਤੇ ਕੈਨੇਡਾ ਰਹਿੰਦਾ ਹੈ, ਪਰ ਰਕੇਸ਼ ਕਹਿੰਦੇ ਵੀ ਪੱਬਾਂ ਦਾ ਸ਼ੋਲਾ ਹੈ। ਐਨ ਸਜੇ ਤੂਫਾਨ ਵਾਂਗੂ ਉੱਠਿਆ, ਤਕੜੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰ ਗਿਆ। ਆ ਜਸਪ੍ਰੀਤ ਕੈਨੇਡਾ ਦਾ, ਸੁੱਖ ਭੰਡਾਲ ਦਾ, ਕੈਲਗਰੀ ਵਾਲੇ ਕਹਿੰਦੇ ਹੈਪੀ ਘਲੋਟੀ ਵਾਲੇ ਦਾ ਚਹੇਤਾ ਹੈ। ਮੇਜਰ ਬਰਾੜ ਨਾਲ ਯਾਰੀ ਆ ਕਹਿੰਦੇ ਹੈਪੀ ਕੈਲਗਰੀ ਦੀ। ਮੇਰੇ ਵੀਰੋ, ਵੱਡੇ ਪ੍ਰਮੋਟਰਾਂ ਦਾ ਚਹੇਤਾ। ਪਾਲਾ ਪਿਛਲੇ ਸਾਲ ਖੇਡ ਆਇਆ ਯੂਰਪ ਦੀ ਧਰਤੀ, ਜਰਮਨੀ ਕਬੱਡੀ ਕਲੱਬ ਦਵਿੰਦਰ ਘਲੋਟੀ ਆਰ ਕਹਿੰਦੇ ਵੀ ਭਜਨ ਸਿੰਘ ਘਲੋਟੀ ਉਹਨਾਂ ਦੀ ਬਦੌਲਤ। ਤਾੜੀ ਮਾਰਦੇ ਮੁੰਡੇ ਲਈ ਜ਼ੋਰਦਾਰ। ਇਸ ਵੇਲੇ ਤਕੜੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰ ਗਿਆ। ਲੈ ਵੀ ਅਮਰੀਕ ਰਵੀ,
ਲਓ ਰਵੀ Kalsian ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਟੀਮ Kalsian ਦੀ ਵੀ ਤਕੜੀ ਹੈ, ਟੀਮ Rachhin ਦੀ ਵੀ ਤਕੜੀ ਹੈ। ਕੌਣ ਜਿੱਤੂ, ਕੌਣ ਹਾਰੂ, ਕਿ ਸ਼ੱਕ ਤੇ ਰਹਿਣੀ ਹੈ। ਆਓ ਕਬੱਡੀ ਕੱਪ Alamgir ਦਾ,
ਹੋ ਢੱਕ ਤੇ ਪੈਣੀ ਐ, ਧੱਕ ਧੱਕ,
ਆਓ ਕਬੱਡੀ ਕੱਪ Alamgir ਦਾ ਧੱਕ ਤੇ ਪੈਣੀ ਹੈ।
ਬੱਲੇ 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 ਬੱਲੇ, ਓਏ Alamgir ਸਾਹਿਬ ਵਾਲੇ ਆਉਂਦਾ ਸਵਾਦ।
ਬਿੱਲਾ, ਆਓ ਤਾੜੀਆਂ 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 ਵੱਜਦੀਆਂ ਐ ਤੇ ਕਹਿੰਦੇ ਕੁਆਟਰਾਂ ਲੈ ਵੀ ਕੜਿਆਣੇ ਵਾਲਿਆ, ਜਦੋਂ ਸੈਮੀ ਹੋਏ ਫਿਰ ਥਾੜ ਥਾੜੀ ਹੋਣੀ ਹੈ, ਫਿਰ ਥਾੜ ਥਾੜ ਹੋਣੀ ਹੈ। ਹਨੀ ਚਾਲ ਪੁੱਜਾ ਹੈ ਨਵੇਂ ਪਿੰਡੀਆ, ਪਿਆਰ ਹੈ ਕਹਿੰਦੇ ਜਸ਼ਨ Alamgir ਦੇ ਨਾਲ। ਆਓ ਤੇਜੀ ਕੈਂਡ ਪਿੰਡ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ, ਪਰ ਪੀਤੇ ਦਾ ਕੀ ਇਸ਼ਾਰਾ ਵੀ ਨੰਬਰ ਰੇਡਰ ਦੇ ਸਿਰ ਜੁੜਦਾ ਆਇਆ। ਆਹ ਮੁੰਡਾ ਵੀ ਭਲਵਾਨੀ ਕਰਦਾ ਹੈ। ਆਹ ਕਹਿੰਦੇ ਜ਼ਿਲ੍ਹੇ ਸੰਗਰੂਰ ਦੇ ਬਾਉਪੁਰ ਪਿੰਡ ਤੋਂ ਆਇਆ ਰਕੇਸ਼ ਵੀ ਕਬੱਡੀ ਪੈ ਰਹੀ ਹੈ। ਥੋੜਾ ਗਰਾਊਂਡ ਕਲੀਅਰ ਕਰ ਦਿਓ ਵੀਰ ਜੀ, ਬੇਨਤੀ ਅੱਪਲ ਸਾਡੇ ਬਾਉਂਸਰ ਵੀਰਾਂ ਨੂੰ, ਉਹ ਗਰਾਊਂਡ ਕਲੀਅਰ ਕਰਾ ਦਿਓ ਜੀ ਵੀਰ ਬਣ ਕੇ। ਰਕੇਸ਼ ਦੀ ਕਬੱਡੀ ਬੋਲ ਕੜਿਆਣੇ ਵਾਲੇ ਦੇ।
ਲਓ ਰਕੇਸ਼, ਰਕੇਸ਼ ਚੜ੍ਹਦੀ ਬਰੇਸ ਮੁੱਛ ਫੁੱਟ ਗੱਭਰੂ, ਪਾ ਪਾ ਕੇ ਰੇਡਾਂ ਮੇਲਾ ਲਿਆਂਦਾ ਹੈ ਲੁੱਟ ਗੱਭਰੂ, ਮੇਲਾ ਲਿਆਂਦਾ ਹੈ ਲੁੱਟ ਗੱਭਰੂ।
ਲੈ ਵੀ ਓਮ ਬੰਟੀ ਬੇਦੀ ਬੀਬੀ ਜੀ ਵਾਲਿਆਂ ਵੱਲੋਂ ਸ਼ਾਜੀ ਦੀਆਂ ਦੋ ਰੇਡਾਂ ਇੱਕ ਹਜ਼ਾਰ ਦੀਆਂ ਮੋਨੂ ਲਲਤੋ ਵਾਲਾ ਦੱਸ ਕੇ ਗਿਆ ਵੀਰ। ਬੰਟੀ ਬੇਦੀ ਵੱਲੋਂ ਬੀਬੀ ਜਿੰਮ ਵਾਲੇ ਕਹਿੰਦੇ ਸ਼ਾਜੀ ਦੀਆਂ ਦੋ ਰੇਡਾਂ ਇੱਕ ਹਜ਼ਾਰ ਦੀਆਂ ਪੈਣਗੀਆਂ। ਭਰਾ ਘਲੋਟੀ ਵਾਲਾ ਪਾਲਾ, ਇਹ ਵੀ ਪੱਬਾਂ ਦਾ ਸ਼ੋਲਾ ਹੈ। ਆਓ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਇੱਕ ਹਜ਼ਾਰ ਦੀ ਓਮ ਪਹਿਲੀ ਪੈ ਗਈ ਹੈ।
ਆ ਪਹਿਲੀ ਪੈ ਗਈ ਆ, ਪਹਿਲੀ ਪੈ ਗਈ ਹੈ ਇੱਕ ਹਜ਼ਾਰ ਦੀ ਇਸ ਵੇਲੇ ਪਹਿਲੀ ਕਬੱਡੀ ਪੈ ਰਹੀ ਹੈ। ਮੈਦਾਨ ਨੰਬਰ ਚਾਰ ਜਾਫੀ ਤਿਆਰ ਹੈ। ਆ ਮੇਲਾ ਕਹਿੰਦੇ ਸ੍ਰੀ Alamgir ਸਾਹਿਬ ਦਾ ਚੱਲਦਾ, ਲੋਕਾਂ ਨੂੰ ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ। ਢੋਡਿਆਂ ਵਾਲਾ, ਢੋਡਿਆਂ ਵਾਲਾ, ਢੋਡਿਆਂ ਵਾਲਾ, ਢੋਡਿਆਂ ਵਾਲਾ, ਸ਼ਕਰਪੁਰੀਆ, ਢੋਡੇ ਸ਼ਕਰਪੁਰ, ਢੋਡੇ ਸ਼ਕਰਪੁਰ, ਢੋਡੇ ਜਲੰਧਰ, ਡੇਹਲੋਂ, Ludhiana, ਬੱਲੇ ਬੱਲੇ ਬੱਲੇ।
ਮਨੀ ਯੂਕੇ ਤੇ ਸੇਵਕ ਕੈਨੇਡਾ। ਬਿੱਲੇ ਦਾ ਆ ਜੱਫਾ ਇੱਕ ਹਜ਼ਾਰ ਦਾ ਲੈ ਵੀ ਸਾਜੀ ਨੂੰ ਲਾਤਾ ਵੀਰੇ, ਪਾਉਂਦਾ ਕਰ ਦਿਓ। ਇੱਕ ਹਜ਼ਾਰ ਬੰਟੀ ਦਾ ਵੱਲੋਂ ਹੈ। ਉਧਰ ਸੁੱਖੂ ਨਾਰਵੇ, ਸੁੱਖੂ ਨਾਰਵੇ ਦਾ ਬਹੁਤ ਵੱਡਾ ਯੋਗਦਾਨ ਅੱਜ ਦੇ ਕਬੱਡੀ ਕੱਪ ਲਈ ਹੈ। ਆਹ ਮੈਚ ਵੀ ਤਕੜਾ
ਹਾਂ, ਉਹ ਤੇਜੀ ਦੀ ਰੇਡਾਂ ਕਿੱਦਾਂ ਲੱਗਦੀਆਂ? ਤੇਜੀ, ਤੇਜੀ, ਤੇਜੀ ਖਾਨ ਭੈਣੀ ਦੇ ਗੀਤਾਂ ਗੀਤਾਂ 'ਚ ਹੁੰਦੀ ਹੈ। ਤੇਜੀ ਆ ਗਿਆ, ਤੇਜੀ ਆ ਗਿਆ, ਪਰ ਇਧਰ ਕੌਣ ਆ ਗਿਆ? ਇਹ ਰਕੇਸ਼ ਬਾਪੁਰ ਦੀ ਧਰਤੀ ਦਾ, ਹੁਸ਼ਿਆਰੇ ਦਾ ਪੇਂਡੂ, ਪ੍ਰਵੀਨ ਦਾ ਪੇਂਡੂ ਕਰੂ ਕਮਾਲ। ਐਨ ਕਹਿੰਦੇ ਚੋਟੀ ਦਾ ਮੁਕਾਬਲਾ। ਬੱਲੇ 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 ਬੱਲੇ।
ਬੰਟੀ ਬੇਦੀ ਵੀਰੇ ਦੋਵਾਂ ਤੇ ਲਾਇਆ ਸੀ ਜੱਫਾ ਲੱਗਿਆ, ਪਾਉਂਦਾ ਕਰ ਦੋ ਦੁਬਾਰਾ ਫੇਰ। ਬਾਈ ਕਹਿੰਦਾ ਬੰਟੀ ਬੇਦੀ ਬੀਬੀ ਜੀ ਨਾਲੇ ਕਹਿੰਦੇ ਹੁਣ ਤੋਂ ਫੇਰ ਕਬੱਡੀਆਂ ਸਾਜੀ ਦੀਆਂ, ਦੋ ਕਬੱਡੀਆਂ ਇੱਕ ਹਜ਼ਾਰ ਦੀਆਂ। ਆਹ ਘਲੋਟੀ ਵਾਲਾ ਪਾਲਾ, ਆਹ ਫਰਿਆਦ ਹੈ ਕਿ ਅੱਲਾ ਹੂ ਦਾ ਆਵਾਜ਼ਾਂ ਆਵੇ।
ਭੁੱਲੀ ਨੀ ਫਕੀਰ ਦੇ ਵਿੱਚੋਂ ਪੰਜ ਸੌ ਰੁਪਿਆ ਜਸਵੀਰ ਸਰਪੰਚ ਤੇ ਕੁਲਦੀਪ ਰਣੀਆਂ ਉਹਨਾਂ ਵੱਲੋਂ, ਕਹਿੰਦੇ ਜਿਹੜਾ ਪਾਲੇ ਨੂੰ ਜੱਫਾ ਲਾਊ, ਪਰ ਪਾਲੇ ਨੂੰ ਜੱਫਾ ਲੱਗ ਗਿਆ। ਆ ਫੜੋ ਜੀ ਪੰਜ ਸੌ ਰੁਪਿਆ ਇਸ ਲਈ ਸਾਡੇ ਕੁਲਦੀਪ ਰਣੀਆਂ ਤੇ ਜਸਵੀਰ ਸਰਪੰਚ ਜੀ ਵੱਲੋਂ। ਰਵੀ ਦੀ ਕਬੱਡੀ, ਅਮਰੀਕ ਆਜਾ ਫਿਰ ਉੱਥੇ ਹੀ।
ਲਾ Kalsian ਵਾਲਾ ਰਵੀ ਕਬੱਡੀ ਪਾ ਰਿਹਾ ਹੈ। ਆਹ ਦੇਖੋ ਕੇਸਾਧਾਰੀ ਗੱਭਰੂ ਰੇਡ ਪਾਉਣ ਦੇ ਲਈ ਵਾਧਾ ਹੋਇਆ। ਜਾਫੀ ਚਾਰ Rachhin ਪਿੰਡ ਹੈ। ਲੈ ਵੀ ਸ਼ਫੀ, ਓਏ ਕਹਿੰਦੇ ਬਿੱਲੇ ਨੂੰ ਵੀ ਰੇਡਾਂ ਭਾਵੇਂ ਲੱਖ ਪੈਂਦੀਆਂ,
ਗੱਲ ਜੱਫਿਆਂ ਤੇ ਮੁੱਕਣੀ ਹੈ। ਸਾਡੇ ਮਨੀ ਯੂਕੇ, ਗੁਰਸੇਵਕ ਕੈਨੇਡਾ ਤੇ ਸ਼ਨੀ ਕਹਿੰਦਾ ਪੰਜ ਸੌ ਰੁਪਇਆ ਫਰਿਆਦ ਦੇ ਜੱਫੇ ਤੇ ਖੁਸ਼ ਹੋ ਗਿਆ। ਹਰਕਮਲ ਸਾਡੇ ਡਾਕਟਰ ਜੀ, ਉਹਨਾਂ ਵੱਲੋਂ ਵੀ ਪੰਜ ਸੌ। ਰਵੀ ਭਰਾ ਦਾ ਵੱਡਾ ਮੇਲਾ ਚੱਲਦਾ, ਅਮਨਦੀਪ ਗੁਰਜੰਟ ਵੀਰ ਔਰ ਸਾਡਾ ਕਮਲ ਵੀਰ ਹੈ। ਔਰ ਰਵੀ ਬੇਸ਼ੀ ਭਲਵਾਨ ਜੀ ਕਹਿੰਦੇ ਪੁੱਤਰ ਦਾ ਮੇਲਾ ਚੱਲਦਾ ਹੈ। ਬੇਸ਼ੀ ਭਲਵਾਨ ਮੇਰ ਕੇਰ ਪਹਿਲਵਾਨਾਂ ਦੀ ਗੱਲ ਤੁਰਦੀ ਹੈ ਔਰ ਸਿਕੰਦਰ ਪਹਿਲਵਾਨ ਜੀ ਦੀ ਗੱਲ ਵੱਖਰੀ ਹੈ। ਆਹ ਦੇਖੋ ਸਾਹਮਣੇ ਮੈਦਾਨ ਵਿੱਚ ਇਸ ਵੇਲੇ ਕਬੱਡੀ ਪਾ ਕੇ ਗੱਭਰੂ ਇੱਕ ਤਕੜੇ ਨੰਬਰ ਦਾ ਵਾਧਾ ਕਰ ਗਿਆ।
ਲਓ ਤੇਜੀ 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 ਕਹਿਣ ਵਾਲਾ ਇੱਕ ਸਿਆਣਾ ਖਿਡਾਰੀ ਹੈ। ਲੈ ਵੀ ਓਮ, ਜਦੋਂ ਤੇਜੀ ਨੇ ਪਹਿਲਾ ਮੋਟਰਸਾਈਕਲ ਬੈਸਟ ਰੇਡਰ ਬਣ ਕੇ ਜਿੱਤਿਆ ਨਾ ਆਪਣੀ ਜ਼ਿੰਦਗੀ ਦਾ ਕਬੱਡੀ ਦੇ ਵਿੱਚੋਂ, ਉਹ ਮੋਟਰਸਾਈਕਲ ਤੇਜੀ ਨੇ ਆਪਣੇ ਉਸਤਾਦ ਪੰਮੇ ਬਜਹੇੜੀ ਵਾਲੇ ਨੂੰ ਗਿਫਟ ਕੀਤਾ ਸੀਗਾ। ਇੱਕ ਸੋਚ ਵਧੀਆ, ਇਹ ਉਸਤਾਦਾਂ ਦੀ ਕਦਰ ਹੈ। ਪਰ ਸਾਹਮਣੇ ਦੇਖਿਆ ਰਕੇਸ਼ ਭਲਵਾਨ ਬੋਪਰ ਵਾਲਾ, ਆ ਕਹਿੰਦੇ ਓਏ ਸ਼ਫੀ, ਆ ਸ਼ਫੀ ਰਸੀਨ ਵਾਲਾ, ਇਹ ਯੂਰਪ ਤਕੜਾ ਖੇਡਿਆ। ਆ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਕਿ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ।
ਉਹ ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਆਹ ਵੇਖੋ ਇਸ ਵੇਲੇ ਮੈਦਾਨ ਵਿੱਚ ਉਹ Alamgir ਵਾਲੇ ਆਉਂਦਾ ਸਵਾਦ।
ਆਓ ਸਵਾਦ ਵੱਖਰਾ ਪ੍ਰਦੀਪ ਸਿੰਗਲਾ ਜੀਆਂ ਵੱਲੋਂ ਆ ਜੱਫੇ ਦਾ ਮੋਨੂ ਕਿੰਨੇ ਹਜ਼ਾਰ? ਇੱਕ ਹਜ਼ਾਰ।
ਗੁਰਸੇਵਕ ਕੈਨੇਡਾ ਮਨੀ ਯੂਕੇ ਵੱਲੋਂ ਪੰਜ ਸੌ ਰੁਪਿਆ ਆਹ ਜੱਫੇ ਤੋਂ ਖੁਸ਼ ਹੋ ਕੇ ਪੰਜ ਸੌ ਦੇ ਮਨ ਪੁੱਜੇ ਹੈ। ਆਹ ਵੇਖੋ ਮੈਦਾਨ ਵਿੱਚ ਪਾਲਾ ਇਸ ਵੇਲੇ ਨੌਜਵਾਨ ਕਹਿੰਦੇ ਘਲੋਟੀ ਵਾਲਾ ਆ ਆ ਆ ਸੁੱਖ ਭੰਡਾਰ।
ਆਓ ਕਲੋਟੀ ਵਾਲਾ, ਕਲੋਟੀ ਵਾਲਾ ਭੱਜ ਗਿਆ। ਜੇ ਪਾਲੇ ਦੀਆਂ ਰੇਡਾਂ ਵਧੀਆ ਲੱਗਦੀਆਂ ਦਰਸ਼ਕ ਵੀਰੋ, ਇੱਕ ਤਾੜੀ ਕਬੱਡੀ ਦੇ ਨਾਂ ਤੇ।
ਆਓ ਕਬੱਡੀ ਪਾਉਣ ਦੇ ਲਈ ਪ੍ਰਦੀਪ ਸਿੰਗਲਾ ਜੀ ਵੱਲੋਂ ਤੇਜ਼ੀ ਦੀਆਂ ਦੋ ਰੇਡਾਂ ਇੱਕ ਹਜ਼ਾਰ ਦੇ ਆਉਣਗੀਆਂ। ਜਿੰਦਰਾ ਲਸਾੜਾ ਜੀ, ਆ ਮੈਚ ਤੋਂ ਬਾਅਦ ਜਿੰਦਰਾ ਲਸਾੜਾ ਜੀ ਜ਼ਰੂਰ ਗੱਲ ਕਰਾਂਗੇ ਆਪਾਂ, ਪਰ ਇਧਰਲੇ ਪਾਸੇ ਰਵੀ ਤੇ ਦੂਜੇ ਪਾਸੇ ਸ਼ਫੀ। ਉੱਠੋ ਨੌਜਵਾਨ, ਰਵੀ ਕਲਸੀਆਂ ਵਾਲਾ ਰਵੀ ਸੱਟ ਮਹਿਸੂਸ ਕਰ ਰਿਹਾ ਹੈ।
ਰਵੀ
ਉਧਰ ਧੰਨਵਾਦ ਹੈ ਕੁਲਦੀਪ ਰਣੀਆਂ ਤੇ ਜਸਵੀਰ ਸਿੰਘ ਜੀ ਸਰਪੰਚ, ਉਹ ਵੀ ਵੱਡੇ ਮਾਣ ਕਰਦੇ ਆ, ਧੰਨਵਾਦ। ਜਿੰਦਰਾ ਲਸਾੜਾ ਜੀ, ਆ ਮੈਚ ਤੋਂ ਬਾਅਦ ਗੱਲ ਕਰਾਂਗੇ ਆਪਾਂ, ਜਿਹਦਾ ਵੀ ਫੋਨ ਆਇਆ ਤੁਹਾਨੂੰ ਪਤਾ ਹੀ ਮੈਚ ਬਹੁਤ ਤਕੜਾ ਖੇਡਿਆ ਜਾ ਰਿਹਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਉਧਰ ਪ੍ਰਦੀਪ ਸਿੰਗਲਾ ਜੀ ਵੱਲੋਂ ਇੱਕ ਹਜ਼ਾਰ, ਦੋ ਕਬੱਡੀਆਂ ਪ੍ਰਦੀਪ ਸਿੰਗਲਾ ਡੋਰ, ਪ੍ਰਗਟ ਸਰਪੰਚ ਸ੍ਰੀ ਰਾਜੂ ਸ੍ਰੀ ਇੱਕ ਹਜ਼ਾਰ ਦੀਆਂ ਦੋ ਰੇਡਾਂ, ਦੋ ਰੇਡਾਂ, ਪਹਿਲੀ ਪਹਿਲੀ ਕਬੱਡੀ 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 ਕਬੱਡੀ।
ਓ ਸਾਹਮਣੇ
ਉਹ Alamgir ਵਾਲੇ ਆਉਂਦਾ ਸਵਾਦ।
ਓਏ ਬਾਈ ਤੇਜੀ ਤੁਹਾਡੇ ਇਲਾਕੇ ਦਾ ਖਿਡਾਰੀ ਇੱਕ ਵਾਰੀ ਤਾੜੀਆਂ ਮਾਰ ਕੇ ਹੌਸਲਾ। ਲੈ ਵੀ ਤੇਜੀ, ਇਲਾਕਾ ਪਿਆਰ ਕਰਦਾ, ਆਹ ਇਲਾਕਾ ਪਿਆਰ ਕਰਦਾ ਤੇਜੀ ਨੂੰ, ਪਰ ਸਾਜੀ ਭੱਜ ਗਿਆ। ਅਗਲੇ ਮੈਚ ਦੀਆਂ ਟੀਮਾਂ ਆਲਮਗੀਰ ਤੇ ਲਾਟੋ, ਪਹਿਲਾ ਸੈਮੀ ਹੈ।
ਪ੍ਰਦੀਪ ਪ੍ਰਦੀਪ ਸਿੰਗਲਾ ਜੀ ਵੱਲੋਂ ਪੰਜ ਸੌ ਰੁਪਿਆ ਸ਼ਾਜੀ ਦੇ ਲਈ। ਮਨੀ ਯੂਕੇ ਗੁਰਸੇਵਕ ਕੈਨੇਡਾ ਵੱਲੋਂ ਤੇਜੀ ਦੀਆਂ ਅਗਲੀਆਂ ਦੋ ਰੇਡਾਂ ਇੱਕ ਹਜ਼ਾਰ ਦੀਆਂ। ਲਓ ਅਗਲੀ ਕਬੱਡੀ ਪਾਲਾ, ਇੱਕ ਪਾਲਾ ਜਲਾਲਪੁਰੀ ਹੈ, ਇੱਕ ਪਾਲਾ ਲੋਹਗੜੀ ਹੈ। ਪਾਲੇ ਬੜੇ ਮਸ਼ਹੂਰ ਨੇ, ਸ਼ੀਰੇ ਬੜੇ ਮਸ਼ਹੂਰ ਨੇ, ਸੰਦੀਪ ਬੜੇ ਮਸ਼ਹੂਰ ਨੇ, ਆਓ ਕਹਿੰਦੇ ਖੁਸ਼ੀ ਬੜੇ ਮਸ਼ਹੂਰ ਨੇ, ਮੰਗੀ ਬੜੇ ਮਸ਼ਹੂਰ ਨੇ। ਇਹ ਉਹ ਨਾਮ ਹੈ ਜਿਹਨਾਂ ਦਾ ਵੱਡਾ ਨਾਮ ਹੈ ਦੁਨੀਆ ਦੇ ਵਿੱਚ ਖੇਡ ਕਬੱਡੀ ਦੀ ਬਾਬਤ। ਆਹ ਕਬੱਡੀ ਭਾਰੀ ਹੈ। ਫਰਿਆਦ ਉਹ ਚਿੱਟੀਆਂ ਨਿੱਕਰਾਂ ਵਾਲਿਓ, ਜੱਫੇ ਲਾਉਣੇ ਭੈਣੇ ਐ। ਜਿਸਮਾਨੀ ਚੁੰਬਕ, ਜਿਸਮਾਨੀ ਚੁੰਬਕ, ਜਿਸਮਾਨੀ ਚੁੰਬਕ, ਪਰ ਆ ਆ ਆ ਆ ਆ ਕਹਿੰਦੇ
ਆਓ ਪਾਲਾ ਭੱਜ ਗਿਆ, ਪਾਲਾ ਭੱਜ ਗਿਆ।
ਓਏ ਆਲਮਗੀਰ ਸਾਹਿਬ ਵਾਲੋ ਕੀ ਬਣ ਗਿਆ?
ਮੈਚ ਸਮਾਪਤ। ਦਰਸ਼ਕ ਵੀਰੋ, ਦੱਸੋ ਕਿਹੜੀ ਜਿੱਤ ਗਈ?
ਓ ਤਾੜੀ ਮਾਰ ਦੋ।
ਉਹ ਰਸ਼ੀਦ ਜਿੱਤ ਗਈ।
ਨੌ ਨੰਬਰ Kalsian ਦੇ ਤੇ ਸਾਢੇ ਬਾਰਾਂ ਨੰਬਰ Rachhin ਦੇ।
Rachhin ਦਾ ਦੂਜਾ ਸੈਮੀ ਬਾਬਾ ਗਾਜੀ ਦਾਸ ਧਨੌਰੀ ਦੇ ਨਾਂ।